ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਪਰਦੀਪ ਸੈਣੀ ਦੀ ਅਗਵਾਈ ਹੇਠ ਲੋਕ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨਾਲ ਮੀਟਿੰਗ ਕੀਤੀ ਗਈ ਅਤੇ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦੇਣ ਦੀ ਐਲਾਨ ਕੀਤਾ ਗਿਆ। ਇਸ ਮੌਕੇ ਸੈਕਟਰੀ ਸੰਤਪ੍ਰੀਤ ਸਿੰਘ ਮਾਨ ਸਮੇਤ ਸਮੂਹ ਮੈਂਬਰ ਮੌਜੂਦ ਸਨ।
ਮੈਂ ਇਸ ਗੱਲੋਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਮੈਂ ਇੰਨਾ ਕੁ ਮਨੋਂ ਪ੍ਰਸੰਨ ਹਾਂ ਇਸ ਬਾਰ ਐਸੋਸੀਏਸ਼ਨ ਦੇ ਇਸ ਪ੍ਰੋਗਰਾਮ 'ਚ ਆ ਕੇ ਕਿ ਪਹਿਲੀ ਵਾਰੀ ਜਿਹੜਾ ਵਾ ਨਾ ਇੰਨਾ ਦਿਲੋਂ ਇਹਨਾਂ ਨੇ ਮੈਨੂੰ ਬੁਲਾਇਆ, ਦਿਲੋਂ ਬੁਲਾਇਆ ਤੇ ਦਿਲੋਂ ਕਿਹਾ। ਸੈਣੀ ਸਾਹਿਬ ਪ੍ਰਧਾਨ ਜੀ ਖੜੇ ਆ, ਸਿਆਲੀ ਸਾਹਿਬ ਖੜੇ ਆ, ਘੁੰਮਣ ਸਾਹਿਬ ਖੜੇ ਆ, ਮੋਨੂ ਜੀ ਖੜੇ ਆ, ਸਾਰੀ ਬਾਰ ਪਿੱਛੇ ਜਿਹੜੇ ਆ ਸਾਰੇ ਐਸੋਸੀਏਸ਼ਨ ਦੇ ਮੈਂਬਰਸ ਆ। ਤੇ ਪਹਿਲੀ ਵਾਰੀ ਇਹਨਾਂ ਨੇ ਮੈਨੂੰ ਦਿਲੋਂ ਬੁਲਾਇਆ ਤੇ ਪਹਿਲੀ ਵਾਰੀ ਦਿਲੋਂ ਸਮਰਥਨ ਕੀਤਾ ਤੇ ਪਹਿਲੀ ਵਾਰੀ ਮੇਰੀ ਗੱਲ ਦੇ ਉੱਤੇ ਮੋਹਰ ਲਾਈ ਆ ਕਿ ਅਸੀਂ ਮੈਰਿਟ ਦੇ ਉੱਤੇ, ਕਿਉਂਕਿ ਇਹ ਕਮਿਊਨਿਟੀ ਆ ਜਿਹੜੀ ਮੈਰਿਟ ਡਿਸਾਈਡ ਕਰਦੀ ਆ। ਇੱਥੇ ਜੱਜ ਬੈਠੇ ਆ, ਇਹ ਐਡਵੋਕੇਟ ਆ, ਠੀਕ ਆ, ਪ੍ਰੋਫੈਸ਼ਨ ਆ, ਕੋਈ ਝੂਠਾ ਹੋਵੇ ਸੱਚਾ ਹੋਵੇ ਉਹਨੂੰ ਹੈਲਪ ਚਾਹੀਦੀ ਹੁੰਦੀ ਆ, ਹਨਾ, ਕਾਨੂੰਨੀ ਸਹਾਇਤਾ ਤੇ ਚਾਹੀਦੀ ਹੁੰਦੀ ਆ, ਪਰ ਇਹਨਾਂ ਨੂੰ ਵੀ ਪਤਾ ਹੁੰਦਾ ਵੀ ਕੇਸ ਕਿਹਦਾ ਸਹੀ ਆ ਤੇ ਕਿਹਦਾ ਗਲਤ ਆ। ਪਰ ਉਹ ਆ ਇੱਕ ਪ੍ਰੋਫੈਸ਼ਨ, ਦਿਲ ਦੇ ਅੰਦਰ ਜਿਹੜੀ ਮੈਰਿਟ ਹੁੰਦੀ ਆ ਨਾ, ਅੱਜ ਮੈਂ ਵੇਖੀ ਆ ਇਹਨਾਂ ਦੇ ਅੰਦਰ। ਇਹਨਾਂ ਨੇ ਦਿਲੋਂ ਮੈਰਿਟ ਬਣਾ ਕੇ ਮੈਨੂੰ ਓਪਨਲੀ ਸਪੋਰਟ ਜਿਹੜੀ ਆ ਸੈਣੀ ਸਾਹਿਬ ਆ, ਇਹਨਾਂ ਦੀ ਪੂਰੀ ਟੀਮ ਨੇ ਕਿਹਾ ਵਾ।
ਅਨਿਲ ਜੋਸ਼ੀ ਕੋਈ ਨਵਾਂ ਨਾਮ ਨਹੀਂ ਹੈ, ਪੁਰਾਣਾ ਨਾਮ ਹੈ। ਡਿਵੈਲਪਮੈਂਟ ਕੀਤੀ ਸ਼ਹਿਰ ਦੇ ਵਿੱਚ ਜਦੋਂ ਇਹ ਮੰਤਰੀ ਸੀਗੇ। ਅੱਜ ਇਹ ਬਾਰ ਦੇ ਵਿੱਚ ਆਏ ਹੈ ਔਰ ਬਾਰ ਦੇ ਮੈਂਬਰਸ ਨੇ ਬੜਾ ਸਤਿਕਾਰ ਦਿੱਤਾ ਔਰ ਅਸੀਂ ਅਸ਼ੋਰੈਂਸ ਦਿੱਤੀ ਹੈ ਕਿ ਮੋਢੇ ਨਾਲ ਮੋਢਾ ਦੇ ਕੇ ਨਾਲ ਚੱਲਾਂਗੇ ਇਹਨਾਂ ਦੇ ਔਰ ਇਹਨਾਂ ਨੂੰ ਜਿਤਾ ਕੇ ਭੇਜਾਂਗੇ।